ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਦੋਸਤੋ, ਅੱਜ ਆਪਾਂ ਇਸ ਸਿੱਕੇ ਬਾਰੇ ਗੱਲਬਾਤ ਕਰਾਂਗੇ। ਸੋ ਪਿਛਲੀਆਂ ਵੀਡੀਓ ਵਿੱਚ ਮੈਂ ਇੱਕ ਹੋਰ ਸਿੱਕੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਸੀ, ਜੋ ਕਿ ਬਹਿਲੋਲ ਲੋਧੀ ਸਮੇਂ ਦਾ ਸਿੱਕਾ ਸੀ, ਉਹ ਦਮੜਾ ਸੀ। ਸੋ ਉਹਦੇ ਬਾਰੇ ਜਾਣਕਾਰੀ ਦਿੱਤੀ ਸੀ। ਤੇ ਅੱਜ ਮੈਂ ਤੁਹਾਨੂੰ ਇਸ ਗਵਾਲੀਅਰ ਸਟੇਟ ਦੇ 1/4 ਆਨੇ ਬਾਰੇ ਜਾਣਕਾਰੀ ਦੇਵਾਂਗਾ। ਸੋ ਇਹ ਜਿਹੜਾ ਤੁਸੀਂ ਕੁਆਇਨ ਦੇਖ ਰਹੇ ਹੋ, ਇਹ Gwalior state ਦਾ ਕੁਆਇਨ ਆ। ਸੋ ਇਹ ਕੁਆਇਨ 1899 ਵਿੱਚ ਜਾਰੀ ਹੋਇਆ ਸੀ। ਸੋ ਇਹ ਜਿਹੜਾ ਕੁਆਇਨ ਬਣਿਆ ਹੋਇਆ, ਇਹ ਕਾਪਰ ਦਾ ਬਣਿਆ ਹੋਇਆ, ਤਾਂਬੇ ਦਾ ਬਣਿਆ ਹੋਇਆ। ਇਸ ਦਾ ਜਿਹੜਾ ਵਜ਼ਨ ਆ, ਉਹ ਹੈਗਾ 7.2 ਗ੍ਰਾਮ। ਇੱਕ ਵਾਰ ਫਿਰ ਸੁਣ ਲਓ, ਜਿਹੜਾ ਇਹਦਾ ਵਜ਼ਨ ਆ, ਉਹ ਹੈਗਾ 7.2 ਗ੍ਰਾਮ। ਤੇ ਜਿਹੜਾ ਇਹਦਾ ਸਾਈਜ਼ ਹੈਗਾ, ਉਹ ਹੈਗਾ, ਜਿਹੜਾ ਇਹਦਾ ਸਾਈਜ਼ ਆ 2.2 mm। ਇਹਦੇ ਇੱਕ ਸਾਈਡ ਤੇ ਕੋਬਰਾ ਬਣਿਆ ਹੋਇਆ ਆ। ਦੇਖੋ, ਤੁਹਾਨੂੰ ਦਿਖਾਉਣਾ। ਆ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ, ਇਹ ਸੱਪ ਦੀ ਤਸਵੀਰ ਬਣੀ ਹੋਈ ਹੈ ਕੋਬਰੇ ਦੀ, ਤੇ ਨਾਲ ਹੀ ਇੱਕ ਭਾਲਾ ਬਣਿਆ ਹੋਇਆ ਤੇ ਇੱਕ ਤਰਸੂਲ ਬਣਿਆ ਹੋਇਆ। ਸ਼ਾਇਦ ਤੁਹਾਨੂੰ ਦਿਖਾਈ ਦਿੰਦਾ ਹੋਵੇ, ਇੱਕ ਕੋਬਰਾ ਬਣਿਆ ਹੋਇਆ, ਇੱਕ ਭਾਲਾ ਬਣਿਆ ਹੋਇਆ ਤੇ ਇੱਕ ਤਰਸੂਲ ਬਣਿਆ ਹੋਇਆ।
ਤੇ ਇਹਦੇ ਚਾਰੇ ਪਾਸੇ ਦੇਵਨਾਗਰੀ ਭਾਸ਼ਾ ਵਿੱਚ ਸ੍ਰੀ ਮਾਧਵ ਰਾਏ ਸਿੰਧੇ ਤੇ ਅਲੀ ਜਾ ਬਹਾਦਰ ਲਿਖਿਆ ਹੋਇਆ। ਇਹ ਵੀ ਤੁਹਾਨੂੰ ਦਿਖਾਈ ਦਿੰਦਾ ਹੋਵੇਗਾ। ਇਹ ਜਿਹੜਾ ਕੋਬਰਾ ਬਣਾਇਆ ਹੋਇਆ, ਤਰਸੂਲ ਤੇ ਭਾਲਾ ਬਣਾਇਆ ਹੋਇਆ, ਇਹਦੇ ਆਲੇ ਦੁਆਲੇ ਲਿਖਿਆ ਹੋਇਆ ਸ੍ਰੀ ਮਾਧਵ ਰਾਵ ਸ਼ਿੰਦੇ ਤੇ ਥੱਲੜੇ ਪਾਸੇ ਲਿਖਿਆ ਹੋਇਆ ਅਲੀ ਜਾ ਬਹਾਦਰ। ਸੋ ਇਹਦਾ ਦੂਜਾ ਪਾਸਾ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਪਰ ਉਹਦੇ ਦੂਜੇ ਪਾਸੇ ਜਿਹੜਾ ਕੋਈ ਲਿਖਿਆ, ਇਹਦੇ ਦੂਜੇ ਪਾਸੇ ਜਿਹੜਾ ਕੋਈ ਲਿਖਿਆ ਆ, ਉਹ ਮੈਂ ਤੁਹਾਨੂੰ ਦੱਸਦਾ। ਇਹਦੇ ਦੂਜੇ ਪਾਸੇ ਲਿਖਿਆ ਹੋਇਆ ਦੇਵਨਾਗਰੀ ਭਾਸ਼ਾ ਵਿੱਚ 1/4 ਆਨਾ ਤੇ ਥੱਲੇ ਲਿਖਿਆ ਹੋਇਆ ਬਿਕਰਮੀ ਸੰਮਤ 1899। ਸੋ ਇਹ ਦੂਜੇ ਪਾਸੇ ਇਹਦੇ ਲਿਖਿਆ ਹੋਇਆ। ਸੋ ਇਹ ਜਿਹੜਾ ਕੁਆਇਨ ਆ, ਇਹ ਉਦੋਂ ਬਣਿਆ ਸੀ ਜਦੋਂ ਮਾਧਵ ਰਾਵ ਸ਼ਿੰਦੇ ਦਾ ਰਾਜ ਹੁੰਦਾ ਸੀ। ਸੋ ਉਸ ਸਮੇਂ ਇਹ ਸਿੱਕਾ ਜਿਹੜਾ ਜਾਰੀ ਕੀਤਾ ਗਿਆ ਸੀ। ਆਓ ਤੁਹਾਨੂੰ ਇੱਕ ਵਾਰ ਫਿਰ ਇਸ ਸਿੱਕੇ ਬਾਰੇ ਜਾਣਕਾਰੀ ਦੇ ਦਿੰਦਾ। ਇਹ ਸਿੱਕਾ Gwalior state ਦਾ, ਇਹ 1899 ਈਸਵੀ ਵਿੱਚ ਜਾਰੀ ਹੋਇਆ ਸੀ। 1/4 ਆਨਾ ਇਹ। ਇਹ ਜਿਹੜਾ ਬਣਿਆ ਹੋਇਆ ਕਾਪਰ ਦਾ ਬਣਿਆ ਹੋਇਆ, ਜਾਣੀ ਕਿ ਤਾਂਬੇ ਦਾ ਬਣਿਆ ਹੋਇਆ। ਇਹਦਾ ਜਿਹੜਾ ਵਜ਼ਨ ਆ, ਉਹ ਹੈਗਾ 7.2 ਗ੍ਰਾਮ। ਤੇ ਜਿਹੜਾ ਇਹਦਾ ਸਾਈਜ਼ ਹੈਗਾ, ਉਹ ਹੈਗਾ 2.2 mm। ਇਸ ਸਿੱਕੇ ਦੇ ਇੱਕ ਪਾਸੇ ਇਹ ਦੇਖੋ, ਕੋਬਰਾ ਬਣਿਆ ਹੋਇਆ ਤੇ ਨਾਲ ਹੀ ਇੱਕ ਭਾਲਾ ਤੇ ਤਰਸੂਲ ਵੀ ਬਣਿਆ ਹੋਇਆ।
ਤੇ ਇਸ ਕੋਬਰੇ ਤੇ ਭਾਲੇ ਤੇ ਤਰਸੂਲ ਦੇ ਆਲੇ ਦੁਆਲੇ ਦੇਵਨਾਗਰੀ ਭਾਸ਼ਾ ਵਿੱਚ ਸ੍ਰੀ ਮਾਧਵ ਰਾਵ ਸਿੰਧੇ ਤੇ ਅਲੀ ਜਾਂ ਬਹਾਦਰ ਲਿਖਿਆ ਹੋਇਆ। ਇਹਦੇ ਜਿਹੜਾ ਸਿੱਕੇ ਦੇ ਦੂਸਰੇ ਪਾਸੇ ਲਿਖਿਆ ਹੋਇਆ, ਉਹ ਵੀ ਦੇਵਨਾਗਰੀ ਭਾਸ਼ਾ 'ਚ ਲਿਖਿਆ ਹੋਇਆ, 1/4 ਅੰਨਾ, ਤੇ ਥੱਲੇ ਲਿਖਿਆ ਹੋਇਆ ਬਿਕਰਮੀ ਸੰਮਤ 1899। ਸੋ ਇਹ ਦੂਜੇ ਪਾਸੇ ਲਿਖਿਆ ਹੋਇਆ ਇਹਦੇ। ਨਹੀਂ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਇਹ ਸਿੱਕਾ ਹੁਣ ਫਰੇਮ 'ਚ ਜੜਿਆ ਹੋਇਆ, ਇਸ ਕਰਕੇ ਇਹਨੂੰ ਮੈਂ ਲਾਹ ਨਹੀਂ ਸਕਦਾ। ਸੋ ਇੱਕ ਪਾਸਾ ਹੀ ਤੁਹਾਨੂੰ ਦਿਖਾ ਸਕਦਾ। ਸੋ ਇਹ ਸੀ ਜੀ ਇਸ ਸਿੱਕੇ ਬਾਰੇ ਜਾਣਕਾਰੀ, ਜੋ ਕਿ ਰਾਜੇ ਮਹਾਰਾਜਿਆਂ ਦੇ ਟਾਈਮ ਵਿੱਚ ਚੱਲਦਾ ਹੁੰਦਾ ਸੀ। ਇਹੋ ਜਿਹੇ ਸਿੱਕੇ ਉਦੋਂ ਚੱਲਦੇ ਹੁੰਦੇ ਸੀ। ਸੋ ਇਹ ਸਿੱਕਾ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਸੋ ਕੋਈ ਵੀਰ ਭਾਈ ਦੇਖਣਾ ਚਾਹੁੰਦਾ ਹੋਵੇ ਤਾਂ ਉਹ ਮੇਰੇ ਮਿਊਜ਼ੀਅਮ ਵਿੱਚ ਆ ਕੇ ਇਹ ਸਿੱਕਾ ਦੇਖ ਸਕਦਾ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਵਾਂਗਾ, ਜੋ ਪਹਿਲੇ ਸਮਿਆਂ ਵਿੱਚ, ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਜੇ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨੇ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।